4 ਤਰੀਕ ਨੂੰ ਮੈਂ ਵੀਡੀਓ ਪਾਈ ਸੀ ਇੱਕ ਭਗਵੰਤ ਮਾਨ ਦੇ ਸੰਬੰਧ ਵਿੱਚ ਕਿ ਬਿਸ਼ਨੋਈ ਗਰੁੱਪ ਨੇ ਭਗਵੰਤ ਮਾਨ ਨੂੰ ਧਮਕੀਆਂ ਦਿੱਤੀਆਂ ਤੇ ਜਿਹਦੇ ਕਰਕੇ ਭਗਵੰਤ ਮਾਨ ਦੀ ਸਿਕਿਉਰਿਟੀ ਬਹੁਤ ਟਾਈਟ ਕੀਤੀ ਜਾਣੀ ਆ ਤੇ ਪੰਜਾਬ ਵਿੱਚ ਇਸ ਟਾਈਮ ਬਿਸ਼ਨੋਈ ਦਾ ਹੀ ਰਾਜ ਹੈ। ਉਸ ਕਰਕੇ ਉਹਨਾਂ ਨੇ 15 ਤਰੀਕ ਨੂੰ ਮੈਨੂੰ ਫੋਨ ਕਰਕੇ ਤੇ ਮਾਰਨ ਦੀਆਂ ਧਮਕੀਆਂ ਦੇ ਤੈਨੂੰ ਮਾਰ ਦੇਣਾ ਹੈ। ਤੇ ਆ ਮੈਂ ਵੀਡੀਓ ਪਾਈ ਆ। ਤੇ ਹੁਣ ਦੱਸੋ ਵੀ ਮੈਨੂੰ ਸਿਕਿਉਰਿਟੀ ਪੁਲਿਸ ਕੋਲ ਜਿਹੜਾ ਪਰਚਾ ਦਰਜ ਕਰਾਉਣਾ ਚਾਹੀਦਾ ਕਿ ਨਹੀਂ ਕਰਾਉਣਾ ਚਾਹੀਦਾ? ਤੇ ਕਿਉਂਕਿ ਪੁਲਿਸ ਹੀ ਸਭ ਕੁਝ ਕਰਾਉਂਦੀ ਆ, ਉਹ ਸਾਨੂੰ ਕਹਿੰਦੇ ਆ ਵੀ ਤੁਸੀਂ ਖਾਲਿਸਤਾਨੀ ਹੋ, ਤੁਹਾਨੂੰ ਮਾਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸ਼ ਪੰਜਾਬ ਦੇ ਵਾਸੀਓ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਲੱਗ ਗਿਆ ਹੋਣਾ ਕਿ ਮੈਂ ਇੱਕ ਪੋਸਟ ਪਾਈ ਆ, ਵੈਸੇ ਪੂਰੇ ਪੇਜਾਂ ਤੇ ਨਹੀਂ ਪਾਈ ਤੇ ਨਾ ਹੀ ਮੈਂ ਹਜੇ ਕੋਈ ਪੁਲਿਸ ਨੂੰ ਐਪਲੀਕੇਸ਼ਨ ਦਿੱਤੀ ਆ, ਕਿਉਂਕਿ ਸਾਨੂੰ ਪਤਾ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰਨੀ। ਕਿ ਮੈਨੂੰ ਬਿਸ਼ਨੋਈ ਗਰੁੱਪ ਵੱਲੋਂ ਧਮਕੀਆਂ ਆ ਰਹੀਆਂ ਸੀ ਕਾਫੀ ਦਿਨਾਂ ਤੋਂ। 15 ਤਰੀਕ ਨੂੰ ਇਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਫੋਨ ਕੀਤੇ, ਅੱਗੇ ਪਿੱਛੇ ਵੀ ਕਰਦੇ ਆ, ਮੈਂ ਚੁੱਕਦਾ ਨਹੀਂਗਾ ਫੋਨ। ਫੋਨ ਤੇ ਬਹੁਤ ਆਉਂਦੇ ਰਹਿੰਦੇ ਆ, ਮੈਂ ਚੱਕਦਾ ਨਹੀਂ। 15 ਤਰੀਕ ਨੂੰ ਇਹਨਾਂ ਨੇ ਕਿਉਂ ਕੀਤੇ? ਕਿਉਂਕਿ 4 ਤਰੀਕ ਨੂੰ ਮੈਂ ਵੀਡੀਓ ਪਾਈ ਸੀ ਇੱਕ ਭਗਵੰਤ ਮਾਨ ਦੇ ਸੰਬੰਧ ਵਿੱਚ ਕਿ ਬਿਸ਼ਨੋਈ ਗਰੁੱਪ ਨੇ ਭਗਵੰਤ ਮਾਨ ਨੂੰ ਧਮਕੀਆਂ ਦਿੱਤੀਆਂ ਤੇ ਜਿਹਦੇ ਕਰਕੇ ਭਗਵੰਤ ਮਾਨ ਦੀ ਸਿਕਿਉਰਿਟੀ ਬਹੁਤ ਟਾਈਟ ਕੀਤੀ ਜਾਣੀ ਆ ਤੇ ਪੰਜਾਬ ਵਿੱਚ ਇਸ ਟਾਈਮ ਬਿਸ਼ਨੋਈ ਦਾ ਹੀ ਰਾਜ ਹੈ। ਉਸ ਕਰਕੇ ਉਹਨਾਂ ਨੇ 15 ਤਰੀਕ ਨੂੰ ਮੈਨੂੰ ਫੋਨ ਕਰਕੇ ਤੇ ਮਾਰਨ ਦੀਆਂ ਧਮਕੀਆਂ ਦੇ ਤੈਨੂੰ ਮਾਰ ਦੇਣਾ ਹੈ। ਤੇ ਆ ਮੈਂ ਵੀਡੀਓ ਪਾਈ ਆ। ਤੇ ਹੁਣ ਦੱਸੋ ਵੀ ਮੈਨੂੰ ਸਿਕਿਉਰਿਟੀ ਪੁਲਿਸ ਕੋਲ ਜਿਹੜਾ ਪਰਚਾ ਦਰਜ ਕਰਾਉਣਾ ਚਾਹੀਦਾ ਕਿ ਨਹੀਂ ਕਰਾਉਣਾ ਚਾਹੀਦਾ? ਤੇ ਕਿਉਂਕਿ ਪੁਲਿਸ ਹੀ ਸਭ ਕੁਝ ਕਰਾਉਂਦੀ ਆ, ਉਹ ਸਾਨੂੰ ਕਹਿੰਦੇ ਆ ਵੀ ਤੁਸੀਂ ਖਾਲਿਸਤਾਨੀ ਹੋ, ਤੁਹਾਨੂੰ ਮਾਰ ਦੇਣਾ। ਇਹ ਧਮਕੀਆਂ ਦੇ ਰਹੇ ਆ ਤੇ ਨੰਬਰ ਜਿਹੜੇ ਆ ਉਹ ਵੀ ਸਾਰੇ ਉੱਪਰ ਆ ਰਹੇ ਆ, ਜਿਹੜੇ ਵਿਦੇਸ਼ੀ ਨੰਬਰ ਆ, ਵਿਦੇਸ਼ੀ ਨੰਬਰ ਤੋਂ ਮੈਨੂੰ ਫੋਨ ਕੀਤੇ ਗਏ ਆ, ਰਿਕਾਰਡਿੰਗਾਂ ਵੀ ਹੋਈਆਂ। ਤੇ ਦੱਸਿਓ ਮਾੜਾ ਜਿਹਾ ਵੀ ਇਹਦੇ ਬਾਰੇ ਆਪਾਂ ਨੂੰ ਕਿਵੇਂ ਕਰਨਾ ਚਾਹੀਦਾ। ਵਾਹਿ ਖਾਲਸਾ, ਵਾਹਿ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸ਼ ਪੰਜਾਬ ਦੇ ਵਾਸੀਓ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਲੱਗ ਗਿਆ ਹੋਣਾ ਕਿ ਮੈਂ ਇੱਕ ਪੋਸਟ ਪਾਈ ਆ, ਵੈਸੇ ਪੂਰੇ ਪੇਜਾਂ ਤੇ ਨਹੀਂ ਪਾਈ ਤੇ ਨਾ ਹੀ ਮੈਂ ਹਜੇ ਕੋਈ ਪੁਲਿਸ ਨੂੰ ਐਪਲੀਕੇਸ਼ਨ ਦਿੱਤੀ ਆ, ਕਿਉਂਕਿ ਸਾਨੂੰ ਪਤਾ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰਨੀ। ਕਿ ਮੈਨੂੰ ਬਿਸ਼ਨੋਈ ਗਰੁੱਪ ਵੱਲੋਂ ਧਮਕੀਆਂ ਆ ਰਹੀਆਂ ਸੀ ਕਾਫੀ ਦਿਨਾਂ ਤੋਂ। 15 ਤਰੀਕ ਨੂੰ ਇਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਫੋਨ ਕੀਤੇ, ਅੱਗੇ ਪਿੱਛੇ ਵੀ ਕਰਦੇ ਆ, ਮੈਂ ਚੁੱਕਦਾ ਨਹੀਂਗਾ ਫੋਨ। ਫੋਨ ਤੇ ਬਹੁਤ ਆਉਂਦੇ ਰਹਿੰਦੇ ਆ, ਮੈਂ ਚੱਕਦਾ ਨਹੀਂ। 15 ਤਰੀਕ ਨੂੰ ਇਹਨਾਂ ਨੇ ਕਿਉਂ ਕੀਤੇ? ਕਿਉਂਕਿ 4 ਤਰੀਕ ਨੂੰ ਮੈਂ ਵੀਡੀਓ ਪਾਈ ਸੀ ਇੱਕ ਭਗਵੰਤ ਮਾਨ ਦੇ ਸੰਬੰਧ ਵਿੱਚ ਕਿ ਬਿਸ਼ਨੋਈ ਗਰੁੱਪ ਨੇ ਭਗਵੰਤ ਮਾਨ ਨੂੰ ਧਮਕੀਆਂ ਦਿੱਤੀਆਂ ਤੇ ਜਿਹਦੇ ਕਰਕੇ ਭਗਵੰਤ ਮਾਨ ਦੀ ਸਿਕਿਉਰਿਟੀ ਬਹੁਤ ਟਾਈਟ ਕੀਤੀ ਜਾਣੀ ਆ ਤੇ ਪੰਜਾਬ ਵਿੱਚ ਇਸ ਟਾਈਮ ਬਿਸ਼ਨੋਈ ਦਾ ਹੀ ਰਾਜ ਹੈ। ਉਸ ਕਰਕੇ ਉਹਨਾਂ ਨੇ 15 ਤਰੀਕ ਨੂੰ ਮੈਨੂੰ ਫੋਨ ਕਰਕੇ ਤੇ ਮਾਰਨ ਦੀਆਂ ਧਮਕੀਆਂ ਦੇ ਤੈਨੂੰ ਮਾਰ ਦੇਣਾ ਹੈ। ਤੇ ਆ ਮੈਂ ਵੀਡੀਓ ਪਾਈ ਆ। ਤੇ ਹੁਣ ਦੱਸੋ ਵੀ ਮੈਨੂੰ ਸਿਕਿਉਰਿਟੀ ਪੁਲਿਸ ਕੋਲ ਜਿਹੜਾ ਪਰਚਾ ਦਰਜ ਕਰਾਉਣਾ ਚਾਹੀਦਾ ਕਿ ਨਹੀਂ ਕਰਾਉਣਾ ਚਾਹੀਦਾ? ਤੇ ਕਿਉਂਕਿ ਪੁਲਿਸ ਹੀ ਸਭ ਕੁਝ ਕਰਾਉਂਦੀ ਆ, ਉਹ ਸਾਨੂੰ ਕਹਿੰਦੇ ਆ ਵੀ ਤੁਸੀਂ ਖਾਲਿਸਤਾਨੀ ਹੋ, ਤੁਹਾਨੂੰ ਮਾਰ ਦੇਣਾ। ਇਹ ਧਮਕੀਆਂ ਦੇ ਰਹੇ ਆ ਤੇ ਨੰਬਰ ਜਿਹੜੇ ਆ ਉਹ ਵੀ ਸਾਰੇ ਉੱਪਰ ਆ ਰਹੇ ਆ, ਜਿਹੜੇ ਵਿਦੇਸ਼ੀ ਨੰਬਰ ਆ, ਵਿਦੇਸ਼ੀ ਨੰਬਰ ਤੋਂ ਮੈਨੂੰ ਫੋਨ ਕੀਤੇ ਗਏ ਆ, ਰਿਕਾਰਡਿੰਗਾਂ ਵੀ ਹੋਈਆਂ। ਤੇ ਦੱਸਿਓ ਮਾੜਾ ਜਿਹਾ ਵੀ ਇਹਦੇ ਬਾਰੇ ਆਪਾਂ ਨੂੰ ਕਿਵੇਂ ਕਰਨਾ ਚਾਹੀਦਾ। ਵਾਹਿ ਖਾਲਸਾ, ਵਾਹਿ ਫਤਿਹ।